ਹਾਂਜੀ ਸੰਗਤ ਜੀ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਆਖਿਆ ਜਾ ਰਿਹਾ ਹੈ ਕਈ ਲੋਕਾਂ ਵੱਲੋਂ, ਜਿਹੜੇ ਬਾਹਰ ਦੇਸਾਂ ਵਿਦੇਸਾਂ ਦੇ ਵਿੱਚ ਬੈਠੇ ਹੈ ਜਾਂ ਇੱਥੇ ਬੈਠੇ ਹੈ, ਕਿ ਅੰਮ੍ਰਿਤਪਾਲ ਮਹਿਰੋਂ ਨੇ ਇੱਕ ਲੜਕੀ ਨੂੰ ਤਾਂ ਮਾਰ ਦਿੱਤਾ, ਉਹ ਸਰਸੇ ਵਾਲੇ ਕੋਲੇ ਕਦੋਂ ਜਾਊਗਾ, ਉਹ ਲੰਗਾਹ ਕੋਲੇ ਕਦੋਂ ਜਾਊਗਾ, ਉਹ ਫਲਾਣੇ ਸਾਧ ਕੋਲੇ ਕਦੋਂ ਜਾਊਗਾ? ਕੀ ਗੱਲ, ਅੰਮ੍ਰਿਤਪਾਲ ਮਹਿਰੋਂ ਹੀ ਹੈ ਸਿਰਫ ਲੋਕਾਂ ਨੂੰ ਮਾਰਨ ਵਾਸਤੇ? ਤੁਹਾਨੂੰ ਤੁਹਾਡੇ ਮਾਪਿਓ ਨੇ ਘਰੇ ਬਹੁਤਾ ਸਾਂਭ ਕੇ ਰੱਖਿਆ ਹੋਇਆ, ਤੁਸੀਂ ਜ਼ਿਆਦੇ ਲਾਡਲੇ ਹੋ। ਤੁਸੀਂ ਘਰੇ ਖਾਓ ਪਰੌਂਠੇ, ਤੁਸੀਂ ਘਰੇ ਖਾਓ ਮਾਂ ਪਿਓ ਦੀ ਕੁੱਟੀ ਚੂਰੀ, ਤੇ ਮਹਿਰੋਂ ਬੈਠੇ ਜੇਲ੍ਹ ਦੇ ਵਿੱਚ। ਵਾਹ ਵੀ ਵਾਹ, ਬੜਾ ਤਕੜਾ ਤੁਹਾਡਾ ਫੈਸਲਾ ਹੈ। ਜਿਹੜਾ ਕੰਮ ਮਹਿਰੋਂ ਨੇ ਕੀਤਾ, ਉਹਨੂੰ ਤੇ ਸ਼ਾਬਾਸ਼ ਕੀ ਦੇਣੀ ਸੀ, ਉਹਨੂੰ ਤੇ ਬਣਾ ਦਿੱਤਾ ਮਾੜਾ ਕਿ ਨਿਹੰਗ ਆਹ ਕੰਮ ਕਰਦੇ ਐ। ਤੇ ਤੁਹਾਡੇ ਵਿੱਚ ਕਰਨ ਦੇ ਵਿੱਚ ਭੋਰਾ ਤੰਤ ਨਹੀਂ ਕਿ ਤੁਸੀਂ ਕੋਈ ਕਿਸੇ ਬੰਦੇ ਨੂੰ ਰੋਕ ਸਕੋ। ਤੁਸੀਂ ਵੀਡੀਓ ਪਾ ਕੇ ਵੀ ਨਹੀਂ ਕਹਿ ਸਕਦੇ ਸਿੱਧਾ, ਤਾਂ ਤੁਸੀਂ ਕੀ ਮਿਲ ਲਓਗੇ ਕਿਸੇ ਨੂੰ, ਤੁਹਾਡੇ ਵਿੱਚ ਕੀ ਜੁਰਤ ਹੈ? ਕਈ ਜਨਾਨੀਆਂ ਬੋਲਦੀਆਂ ਬਾਹਰਲੇ ਦੇਸ਼ਾਂ 'ਚੋਂ ਬੈਠੀਆਂ ਕਿ ਮਹਿਰੋਂ ਮੁਸਲਮਾਨਾਂ ਦਾ ਮੁੰਡਾ ਹੈ, ਮਹਿਰੋਂ ਦੀ ਸੁੰਨਤ ਹੋਈ ਹੋਈ ਹੈ, ਮਹਿਰੋਂ ਦਾ ਆਹ ਹੋਇਆ ਹੋਇਆ ਹੈ। ਕੀ ਗੱਲ ਭਾਈ, ਤੁਸੀਂ ਮਹਿਰੋਂ ਨਾਲ ਕੋਈ ਰਿਸ਼ਤਾ ਕਰਾਉਣਾ ਹੈ? ਮਹਿਰੋਂ ਨਾਲ ਤੁਸੀਂ ਸ਼ਾਦੀ ਕਰਾਉਣੀ ਹੈ ਵੀ ਮਹਿਰੋਂ ਦੀ ਸੁੰਨਤ ਹੋਈ ਹੈ, ਜਾਂ ਮਹਿਰੋਂ ਨਾਲ ਤੁਹਾਡਾ ਕੋਈ ਵੱਟ ਦਾ ਰੌਲਾ ਹੈ? ਜੇ ਮੁਸਲਮਾਨ ਪਰਿਵਾਰ ਦਾ ਮੁੰਡਾ ਹੈ, ਕੀ ਹੋਇਆ ਜੇ ਮੁਸਲਮਾਨਾਂ ਦਾ ਮੁੰਡਾ ਸੀ, ਸਿੱਖ ਧਰਮ ਦੇ ਵਿੱਚ ਆ ਗਿਆ, ਅੰਮ੍ਰਿਤ ਛਕ ਲਿਆ, ਸਾਨੂੰ ਤੇ ਸਿੱਖਾਂ ਨਾਲੋਂ ਵੀ ਉਹਨੂੰ ਵੱਧ ਪਿਆਰ ਕਰਨਾ ਚਾਹੀਦਾ ਕਿ ਉਹ ਦੂਜੇ ਧਰਮ ਦੇ ਵਿੱਚੋਂ ਆ ਕੇ ਐਡੀ ਵੱਡੀ ਕੁਰਬਾਨੀ ਕਰ ਗਿਆ। ਜਿਹੜੇ ਸਿੱਖ ਧਰਮ ਦੇ ਵਿੱਚ ਜੰਮੇ ਜਾਏ, ਤੁਸੀਂ ਕਹਿੰਦੇ ਹੋ ਅਸੀਂ ਸਿੱਖਾਂ ਦੇ ਵਿੱਚ ਜੰਮੇ ਜਾਏ ਆ, ਸਾਡੇ ਨਾਂ ਦੇ ਨਾਲ ਸਿੰਘ ਤੇ ਕੌਰ ਲੱਗਦਾ ਹੈ। ਤੁਸੀਂ ਕੀ ਕੀਤਾ? ਤੁਸੀਂ ਹਮੇਸ਼ਾ ਬੇਅੰਤ ਸਤਵੰਤ ਨੂੰ ਵੀ ਮਾੜਾ ਆਖਿਆ, ਚਾਹੇ ਉੱਤੋਂ ਉੱਤੋਂ ਤੁਸੀਂ ਜੋ ਮਰਜ਼ੀ ਕਹੀ ਜਾਓ। ਤੁਸੀਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਵੀ ਵੈਰੀ ਬਣੇ ਰਹੇ ਕਿ ਉਹ ਗੁਰੂ ਘਰ ਦੇ ਵਿੱਚ ਕਿਉਂ ਬੈਠਾ, ਅਕਾਲ ਤਖਤ ਵਿੱਚ ਕਿਉਂ ਬੈਠਾ। ਤੇ ਹੁਣ ਉਹੀ ਜਿਹੜੀ ਨਫ਼ਰਤ ਹੈ, ਉਹ ਤੁਸੀਂ ਅੰਮ੍ਰਿਤਪਾਲ ਮਹਿਰੋਂ ਤੇ ਕੱਢਣੀ ਸ਼ੁਰੂ ਕਰ ਦਿੱਤੀ। ਮਹਿਰੋਂ ਨੇ ਇੱਕ ਗੰਦ ਪਾਉਣ ਵਾਲੀ ਲੜਕੀ ਨੂੰ ਸਜ਼ਾ ਦਿੱਤੀ ਹੈ। ਕੀ ਉਹਨੇ ਕੋਈ ਆਮ ਲੜਕੀ ਨੂੰ ਮਾਰਿਆ?
ਕੀ ਉਹਨੇ ਕਿਸੇ ਆਮ ਲੜਕੀ ਨੂੰ ਮੰਦਾ ਚੰਗਾ ਬੋਲਿਆ ਜਾਂ ਉਹਦੇ ਉੱਤੇ ਕੋਈ ਬਲਾਤਕਾਰ ਦਾ ਪਰਚਾ ਦਰਜ ਹੈ? ਨਹੀਂ, ਬਿਲਕੁਲ ਨਹੀਂ। ਪਰ ਤੁਸੀਂ ਕਦੇ ਉਹਨੂੰ ਮੁਸਲਮਾਨਾਂ ਦਾ ਮੁੰਡਾ ਕਹਿ ਰਹੀ ਹੈ, ਕਦੇ ਉਹਦੇ ਕੁਛ ਪਰਖ ਰਹੇ ਹੋ, ਕਦੇ ਉਹਦੇ ਪਰਿਵਾਰ ਤੱਕ ਜਾ ਰਹੇ ਹੋ। ਆਓ ਤੁਸੀਂ ਪੰਜਾਬ ਦੀ ਧਰਤੀ ਤੇ, ਜੇ ਤੁਹਾਡੇ ਵਿੱਚ ਦਮ ਹੈ ਨਾ, ਪੰਜਾਬ ਦੀ ਧਰਤੀ ਤੇ ਆਓ, ਫਿਰ ਪਤਾ ਲੱਗੂ ਕੀ ਭਾਅ ਵਿਕਦੀ ਹੈ। ਤੁਸੀਂ ਲੱਚਰਤਾ ਨੂੰ ਲੋਕ ਪ੍ਰਮੋਟ ਕਰਨ ਵਾਲੇ, ਲੱਚਰਤਾ ਦੇਖਣ ਵਾਲੇ, ਗੰਦ ਪਾਉਣ ਵਾਲੇ, ਨਿਹੰਗ ਸਿੰਘਾਂ ਨੂੰ ਗਲਤ ਬੋਲਿਆ ਜਾ ਰਿਹਾ ਹੈ, ਉਹਨਾਂ ਦੇ ਬਾਣੇ ਨੂੰ ਨਿੰਦਿਆ ਜਾ ਰਿਹਾ ਹੈ। ਕੀ ਗੱਲ? ਜੇ ਤਾਂ ਨਿਹੰਗ ਨਾਕੇ ਤੇ ਕਿਸੇ ਦਾ ਗੁੱਟ ਵੱਢ ਦਿੰਦਾ ਹੈ, ਫਿਰ ਨਿਹੰਗ ਮਾੜਾ। ਜੇ ਨਿਹੰਗ ਕੋਈ ਗੰਦ ਪਾਉਣ ਵਾਲੇ ਨੂੰ, ਨੰਗੇਜ ਵਾਲੇ ਨੂੰ ਸਜ਼ਾ ਦੇ ਦਿੰਦਾ ਹੈ, ਤਾਂ ਵੀ ਨਿਹੰਗ ਮਾੜਾ। ਤੇ ਜੇ ਨਿਹੰਗ ਕੁਝ ਨਹੀਂ ਕਰਦਾ, ਫਿਰ ਨਿਹੰਗ ਸੁੱਕਾ ਪੀਣੇ। ਫਿਰ ਕਹਿੰਦੇ ਨਿਹੰਗ ਸੁੱਕਾ ਪੀਣੇ, ਦਾਰੂ ਪੀਣੇ, ਕੁਝ ਕਰਦੇ ਨਹੀਂ। ਜੇ ਕਰ ਦਿੱਤਾ, ਫਿਰ ਕਹਿੰਦੇ ਵੈਲੀ ਬਦਮਾਸ਼। ਤੁਸੀਂ ਕਿੱਥੇ ਜੇ ਖੜੋਗੇ? ਤੁਸੀਂ ਨਿਹੰਗ ਸਿੰਘਾਂ ਦੀ ਬਰਾਬਰਤਾ ਨਹੀਂ ਕਰ ਸਕਦੇ। ਉਹ ਗੁਰੂ ਦੀ ਫੌਜ ਹੈ, ਉਹਨਾਂ ਨੇ ਬਾਣੇ ਨੂੰ ਸੰਭਾਲਿਆ ਹੋਇਆ ਹੈ, ਕਕਾਰਾਂ ਨੂੰ ਸੰਭਾਲਿਆ ਹੋਇਆ ਹੈ। ਬਾਣਾ ਪਾ ਕੇ ਰੱਖਣਾ ਕੋਈ ਸੌਖੀ ਗੱਲ ਨਹੀਂ। ਹੋਣਗੇ ਵਿੱਚ ਲੱਖਾਂ ਨਿਹੰਗ ਸਿੰਘ ਹੈ, ਉਹਨਾਂ ਦੇ ਵਿੱਚ ਹੋ ਸਕਦਾ 20-30 ਬੰਦੇ ਹੋਣ ਮਾੜੇ, ਉਹ ਵੀ ਤੁਹਾਡੇ ਵਰਗਿਆਂ ਦੇ ਰਲਾਏ ਹੋਏ, ਏਜੰਸੀਆਂ ਦੇ ਰਲਾਏ ਹੋਏ, ਵੀ ਤੁਸੀਂ ਨਿਹੰਗ ਸਿੰਘਾਂ ਨੂੰ ਬਦਨਾਮ ਕਰੋ। ਪਰ ਨਿਹੰਗ ਸਿੰਘ ਮਾੜੇ ਨਹੀਂ ਹੋ ਸਕਦੇ। 1 ਵਜੇ ਉਹਨਾਂ ਦਾ ਨਿਤਨੇਮ ਸ਼ੁਰੂ ਹੋ ਜਾਂਦਾ ਹੈ, ਦਿਨ ਚੜ੍ਹਦੇ ਤੱਕ ਨਿਤਨੇਮ ਕਰਦੇ ਹੈ, ਬਾਣੀ ਪੜ੍ਹਦੇ ਹੈ, ਸਿਮਰਨ ਬੰਦਗੀ ਕਰਦੇ ਹੈ, ਘੋੜੇ ਸਾਂਭੇ ਹੋਏ ਹੈ, ਗੁਰੂ ਦੀ ਵਿਰਾਸਤ ਸੰਭਾਲੀ ਹੋਈ ਹੈ, ਉਹਨਾਂ ਨੇ ਬੋਲ ਬਾਲੇ ਸੰਭਾਲੇ ਹੋਏ ਹੈ। ਤੇ ਹੋਰ ਤੁਸੀਂ ਕੀ ਭਾਲਦੇ ਹੋ? ਜੇ ਅੰਮ੍ਰਿਤਪਾਲ ਮਹਿਰੋਂ ਨੇ ਤੁਹਾਡੇ ਧੀਆਂ ਪੁੱਤਾਂ ਨੂੰ ਬਚਾਉਣ ਵਾਸਤੇ ਕੋਈ ਸਟੈਪ ਚੱਕਿਆ, ਤੁਸੀਂ ਉਹਦੇ ਹੱਕ ਵਿੱਚ ਖੜਨ ਦੇ ਬਜਾਏ ਉਹਦੇ ਵਿਰੋਧ ਵਿੱਚ ਹੋਗੇ। ਬਹੁਤ ਮੰਦਭਾਗਾ। ਦੋ ਤਿੰਨ ਜਨਾਨੀਆਂ, ਪਹਿਲਾਂ ਉਹ ਅੰਮ੍ਰਿਤਪਾਲ ਜਿਹੜਾ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਬੈਠਾ ਹੈ, ਪਹਿਲਾਂ ਉਹਦੇ ਤੇ ਵੀ ਖਿਲਾਫ ਸੀ। ਉਹਨੇ ਤੇ ਕੋਈ ਜਨਾਨੀ ਨਹੀਂ ਸੀ ਮਾਰੀ, ਉਹਨੇ ਤੇ ਕੋਈ ਕੁੜੀ ਨਹੀਂ ਸੀ ਮਾਰੀ ਅੰਮ੍ਰਿਤਪਾਲ ਮਹਿਰੋਂ ਨੇ। ਹੁਣ ਤੁਸੀਂ ਉਹਦੀਆਂ ਵੀ 2019-20 ਦੀਆਂ ਪੁਰਾਣੀਆਂ ਕੋਈ ਚੈਟਾਂ ਕੱਢ ਲਏ, ਕਹਿੰਦੇ ਜੀ ਉਹ ਚੈਟਾਂ ਕਰਦਾ ਸੀ। ਤੁਸੀਂ ਅੰਮ੍ਰਿਤ ਛਕੇ ਤੋਂ ਬਾਅਦ ਜਦੋਂ ਦਾ ਭਾਈ ਅੰਮ੍ਰਿਤਪਾਲ ਸਿੰਘ ਨੇ ਅੰਮ੍ਰਿਤ ਛਕਿਆ, ਐਮਪੀ ਬਣਿਆ, ਉਦੋਂ ਬਾਅਦ ਦੀ ਕੋਈ ਗੱਲਬਾਤ ਲਿਆਓ ਕੱਢ ਕੇ। ਸਭ ਕੁਝ ਝੂਠ ਹੈ, ਏਜੰਸੀਆਂ ਦਾ ਬਣਾਇਆ ਹੋਇਆ ਸਭ ਕੁਝ, ਉਹਨੂੰ ਬਦਨਾਮ ਕਰਨ ਵਾਸਤੇ। ਇਹ ਪਹਿਲੀ ਵਾਰ ਨਹੀਂ, ਪਹਿਲਾਂ ਵੀ ਗੁਰਸਿੱਖਾਂ ਨੂੰ ਬਦਨਾਮ ਕੀਤਾ ਜਾਂਦਾ ਹੈ। ਸੰਤ ਭਿੰਡਰਾਂ ਵਾਲਿਆਂ ਨੂੰ ਕਾਂਗਰਸੀ ਆਖਿਆ ਜਾਂਦਾ ਸੀ, ਉਹਨਾਂ ਨੂੰ ਕਾਂਗਰਸ ਨਾਲ ਜੋੜਿਆ ਜਾਂਦਾ ਸੀ। ਉਹਨਾਂ ਨੇ ਆਪਣਾ ਆਪ ਕੁਰਬਾਨ ਕਰ ਦਿੱਤਾ, ਸ਼ਹਾਦਤ ਦੇ ਦਿੱਤੀ, ਪਰ ਫਿਰ ਵੀ ਉਹਨੂੰ ਗਿਆਨੀ ਜੈਲ ਸਿੰਘ ਦਾ ਬੰਦਾ ਕਹਿੰਦੇ ਰਹੇ, ਫਿਰ ਵੀ ਇੰਦਰਾ ਗਾਂਧੀ ਦਾ ਬੰਦਾ ਕਹਿੰਦੇ ਰਹੇ। ਤੁਸੀਂ ਕਿੱਥੇ ਸ਼ਰਮ ਮੰਨੋਗੇ? ਹੁਣ ਮਹਿਰੋਂ ਨੇ ਸਿਰ ਤੇ ਕੱਫਣ ਬੰਨ੍ਹ ਕੇ ਜੇ ਕੋਈ ਸਟੈਂਡ ਲਿਆ, ਤੁਸੀਂ ਉਹਦੀਆਂ ਲੱਤਾਂ ਖਿੱਚਣ ਲੱਗੇ। ਕਾਨੂੰਨ ਕੰਮ ਕਰ ਰਿਹਾ ਹੈ, ਪੁਲਿਸ ਕੰਮ ਕਰ ਰਹੀ ਹੈ, ਜਿਹੜੀ ਕਾਨੂੰਨ ਦੇ ਮੁਤਾਬਕ ਸਜ਼ਾ ਹੈ ਉਹਨੂੰ ਮਿਲ ਜਾਵੇਗੀ। ਕੋਈ ਅਜੇ ਉਹਦੀ ਡਾਕਟਰੀ ਦੀ ਰਿਪੋਰਟ ਨਹੀਂ ਆਈ, ਪਹਿਲਾਂ ਹੀ ਉਹਨੂੰ ਬਲਾਤਕਾਰੀ ਜੀ ਬਲਾਤਕਾਰੀ, ਉਹਨੇ ਰੇਪ ਕੀਤਾ। ਇਹੋ ਜਿਹੇ ਝੂਠੇ ਇਲਜ਼ਾਮ ਨਹੀਂ ਲਾਉਣੇ ਚਾਹੀਦੇ। ਜਿਹੜੇ ਕਹਿੰਦੇ ਆ ਮਹਿਰੋਂ ਸਰਸੇ ਵਾਲੇ ਕੋਲੇ ਨਹੀਂ ਗਿਆ, ਫਲਾਣੇ ਕੋਲੇ ਨਹੀਂ ਗਿਆ, ਢਮਕਾਣੇ ਕੋਲੇ ਨਹੀਂ ਗਿਆ, ਤੁਹਾਡੇ ਚੂੜੀਆਂ ਪਾਈਆਂ। ਇੱਕ ਜਨਾਨੀ ਹੈ ਨੈਣਸੀ ਨੂਣਸੀ ਨਾਂ ਦੀ, ਉਹ ਕਹਿੰਦੀ ਹੈ ਕਿ ਮਹਿਰੋਂ ਸਰਸੇ ਵਾਲੇ ਕੋਲੇ ਨਹੀਂ ਗਿਆ, ਵੱਡਿਆਂ ਕੋਲੇ ਨਹੀਂ ਗਿਆ। ਉਹਨੂੰ ਮੈਂ ਕਹਿਣਾ ਚਾਹੁੰਦਾ ਕਿ ਤੂੰ ਵਗ ਜਾ, ਤੂੰ ਵਗ ਜਾ, ਨਾਲੇ ਤੈਨੂੰ ਸਰਸੇ ਵਾਲੇ ਦੇ ਨੇੜੇ ਜਾਣ ਦੇ ਵਿੱਚ ਕੋਈ ਤਕਲੀਫ ਨਹੀਂ ਆਉਣੀ, ਕਿਉਂਕਿ ਉਹਦੇ ਉੱਤੇ ਪਹਿਲਾਂ ਵੀ ਬਲਾਤਕਾਰ ਦੇ ਪਰਚੇ ਦਰਜ ਹੈ। ਤੂੰ ਉੱਥੇ ਜਾ, ਚੰਗਾ ਹਾਰ ਸ਼ਿੰਗਾਰ ਕਰਕੇ ਜਾ ਉਹਦੇ ਕੋਲੇ, ਤੈਨੂੰ ਉਹ ਭੋਰੇ ਦੇ ਦਰਸ਼ਨ ਉਹਦੀ ਕਰਾ ਦੂਗਾ। ਤੇ ਤੂੰ ਜਦੋਂ ਬਾਗੀ ਉਹਦੇ ਨੇੜੇ ਲੱਗ ਗਈ ਤੇ ਉਦੋਂ ਦਾ ਕੰਮ ਕਰਦੀ, ਉਦੋਂ ਮਾਰਦੀ, ਉਦੋਂ ਕੁਰਬਾਨੀ ਕਰਦੀ। ਤੂੰ ਵਗ ਜਾ ਭੇਸ ਪਲਟਾ ਕੇ, ਨਾਲੇ ਤੇਰੇ ਤੇ ਛੇਤੀ ਭੇਜੂਗਾ। ਅੰਮ੍ਰਿਤਪਾਲ ਮਹਿਰੋਂ ਦੇ ਤੇ ਬਾਣਾ ਪਾਇਆ, ਉਹਨੂੰ ਤੇ ਕਿਸੇ ਨੇ ਵੜਨ ਨਹੀਂ ਦੇਣਾ ਡੇਰੇ 'ਚ ਸਰਸੇ ਵਾਲੇ ਦੇ, ਪਰ ਤੈਨੂੰ ਲੈ ਜੂਗਾ ਸਰਸੇ ਵਾਲਾ ਜ਼ਰੂਰ, ਇਹ ਮੈਨੂੰ ਪੱਕਾ ਪਤਾ ਹੈ। ਤੂੰ ਉਹਦੇ ਨਾਲ ਗੱਲਬਾਤ ਕਰ ਲਾ, ਉਹਨੂੰ ਕੋਈ ਮੈਸੇਜ ਭੇਜ ਦੇ, ਆਪਦੀਆਂ ਫੋਟੋਆਂ ਭੇਜ ਦੇ, ਤੈਨੂੰ ਜ਼ਰੂਰ ਬੁਲਾ ਲੂਗਾ। ਤੇ ਜਦੋਂ ਤੂੰ ਨੇੜੇ ਵਗ ਗਈ ਉਦੋਂ ਦਾ ਕੰਮ ਕਰਦੀ, ਅਸੀਂ ਤੈਨੂੰ ਬੱਲੇ ਬੱਲੇ ਦੇਵਾਂਗੇ ਸਾਰੇ ਸਿੱਖ ਸਮਾਜ ਵਾਲੇ। ਇੰਜ ਨਹੀਂ ਕਰੀਦਾ ਹੁੰਦਾ, ਕਦੇ ਨਿਹੰਗਾਂ ਨੂੰ ਮਾੜਾ, ਕਦੇ ਕਿਸੇ ਨੂੰ ਮਾੜਾ। ਬੈਠ ਕੇ ਤੂੰ ਬਾਹਰਲੇ ਦੇਸ਼ ਦੇ ਵਿੱਚ ਕਰਦੀ ਹੈ ਕਿੰਤੂ ਪਰੰਤੂ, ਜੇ ਇੱਥੇ ਹੋਵੇਂ ਤੈਨੂੰ ਫੇਰ ਪਤਾ ਲੱਗੇ ਵੀ ਕੀ ਭਾਅ ਵਿਕਦੀ ਹੈ। ਅੰਮ੍ਰਿਤਪਾਲ ਦੇ ਪਰਿਵਾਰ ਨੂੰ ਪੁੱਛ ਕੇ ਦੇਖ ਕਿੰਨਾ ਔਖਾ ਹੁੰਦਾ ਹੈ ਐਡਾ ਵੱਡਾ ਸਟੈਪ ਚੱਕਣਾ। ਘਰ ਉੱਜੜ ਜਾਂਦੇ ਐ, ਚੁੱਲ੍ਹਿਆਂ 'ਚ ਘਾਹ ਉੱਗ ਪੈਂਦੇ ਐ। ਗੱਲਾਂ ਕਰਨੀਆਂ ਬੜੀਆਂ ਸੌਖੀਆਂ। ਸੋ ਦੋਸਤੋ, ਇਹ ਵੀਡੀਓ ਉਹਨਾਂ ਵਾਸਤੇ ਸੀ ਜਿਹੜੇ ਕਹਿੰਦੇ ਐ ਅੰਮ੍ਰਿਤਪਾਲ ਫਲਾਣੇ ਕੋਲੇ ਕਿਉਂ ਨਹੀਂ ਗਿਆ।
ਇੱਕ ਕੁੜੀ ਮਾਰਤੀ। ਇਹ ਸਪੈਸ਼ਲ ਉਹਨਾਂ ਦੇ ਵਾਸਤੇ ਉਹਨਾਂ ਨੂੰ ਜਵਾਬ ਦਿੱਤਾ ਗਿਆ। ਭੁੱਲ ਚੁੱਕ ਦੀ ਖਿਮਾ। ਵੀਡੀਓ ਚੰਗੀ ਲੱਗੀ ਸਾਂਝੀ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।